Ludhiana ਦੇ ਵਿੱਚ Simarjit Singh Bains ਨੂੰ ਜਾਨ ਤੋਂ ਮਾਰਨ ਦੀ ਧ.ਮ.ਕੀ ਮਿਲੀ ਹੈ। ਦੱਸਦੀ ਕਿ ਫੇਸਬੁੱਕ ਤੇ ਉਹਨਾਂ ਨੂੰ ਮੈਸੇਜ ਆਇਆ, ਜਿਸ ਤੋਂ ਬਾਅਦ ਲਿਖਿਆ ਜਾਂਦਾ ਹੈ ਕਿ ਸ਼ਾਂਤ ਰਹੋ, ਨਹੀਂ ਤਾਂ ਪੱਕਾ ਸ਼ਾਂਤ ਕਰ ਦਵਾਂਗੇ। ਪੰਜਾਬ ਦੇ Ludhiana ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਉੱਘੇ ਨੇਤਾ ਤੇ ਸਾਬਕਾ ਵਿਧਾਇਕ Simarjit Singh Bains ਨੂੰ ਮੁੜ ਤੋਂ ਜਾਨ ਤੋਂ ਮਾਰਨ ਦੀ ਧ.ਮ.ਕੀ ਮਿਲੀ ਹੈ। ਪਹਿਲੇ ਵੀ ਉਹਨਾਂ ਨੂੰ ਅਜਿਹੀਆਂ ਧਮਕੀਆਂ ਮਿਲ ਚੁੱਕੀਆਂ ਨੇ। ਕਿਸੇ ਨੇ ਉਹਨਾਂ ਦੇ ਫੇਸਬੁੱਕ ਪੇਜ ਤੇ ਮੈਸੇਂਜਰ ਦੇ ਜ਼ਰੀਏ ਉਹਨਾਂ ਤੋਂ ਜਾਨ ਤੋਂ ਮਾਰਨ ਦੀ ਧ.ਮ.ਕੀ ਉਹਨਾਂ ਨੂੰ ਦਿੱਤੀ ਹੈ। Simarjit Singh Bains ਦਾ ਸੋਸ਼ਲ ਮੀਡੀਆ ਹੈਂਡਲ ਪੇਜ ਚਲਾਉਣ ਵਾਲੇ ਬੰਟੀ ਨੇ ਦੱਸਿਆ ਕਿ ਧ.ਮ.ਕੀ ਕੱਲ ਉਸ ਸਮੇਂ ਮਿਲੀ ਜਦੋਂ ਬੈਂਸ ਤੇ ਬਾਕੀ ਸਾਰੇ ਰੋਡ ਸ਼ੋਅ ਵਿੱਚ ਪੈਦਲ ਮਾਰਚ ਕਰ ਰਹੇ ਸਨ। ਧ.ਮ.ਕੀ ਤੋਂ ਬਾਅਦ ਇਸ ਮਾਮਲੇ ਵਿੱਚ ਹੁਣ ਪੁਲਿਸ ਹਰਕਤ ਵਿੱਚ ਆਈ ਹੈ। Ludhiana ਪੁਲਿਸ ਕਮਿਸ਼ਨਰ ਅਤੇ ਚੋਣ ਆਯੋਗ ਨੂੰ ਇਸ ਦੀ ਸ਼ਿਕਾਇਤ ਵੀ ਦਿੱਤੀ ਗਈ ਹੈ। ਦੱਸ ਦਈਏ ਕਿ ਬੰਟੀ ਨੇ ਇਹ ਵੀ ਕਿਹਾ ਕਿ ਬੱਬਰ ਹੈਰੀ ਨਾਮ ਦੀ ਆਈਡੀ ਤੋਂ ਬੈਂਸ ਦੇ ਪੇਜ ਨੂੰ ਥ੍ਰੈਟ ਆਈ ਹੈ। ਧ.ਮ.ਕੀ ਦੇਣ ਵਾਲੇ ਨੇ ਲਿਖਿਆ ਹੈ ਕਿ ਬੜਾ ਨੇਤਾ ਬਣੀ ਜਾ ਰਿਹਾ ਦਿਨ ਪਰ ਦਿਨ, ਜ਼ਿਆਦਾ ਸਿਰ ਨਾ ਚੜ, ਥੋੜਾ ਸ਼ਾਂਤੀ ਦੇ ਨਾਲ ਚੱਲ, ਨਹੀਂ ਤਾਂ ਪੱਕਾ ਸ਼ਾਂਤ ਕਰ ਦਵਾਂਗੇ। ਸਮਝ ਲਓ ਹੁਣ ਵੀ ਸਮੇਂ ਹੈ, ਨਹੀਂ ਤਾਂ ਤੇਰੀ ਲਾਸ਼ ਨੂੰ ਕੋਈ ਪਹਿਚਾਨ ਨਹੀਂ ਪਾਵੇਗਾ। ਦੱਸਦੇ ਕਿ ਮਾਮਲੇ ਦੇ ਵਿੱਚ Simarjit Singh Bains ਨੇ ਕਿਹਾ ਕਿ ਉਹ ਸੱਚਾਈ ਦੇ ਰਸਤੇ ਤੇ ਚੱਲਣ ਵਾਲੇ ਨੇਤਾ ਹੈ ਤੇ ਕੋਈ ਵੀ ਇਹ ਪਹਿਲੀ ਧ.ਮ.ਕੀ ਨਹੀਂ ਹੈ ਜੋ ਉਹਨਾਂ ਨੂੰ ਪਹਿਲੀ ਵਾਰ ਮਿਲੀ ਹੈ। ਇਸ ਤੋਂ ਪਹਿਲਾਂ ਵੀ ਅਜਿਹੀਆਂ ਧਮਕੀਆਂ ਉਹਨਾਂ ਨੂੰ ਮਿਲ ਚੁੱਕੀਆਂ ਨੇ। ਲੋਕਾਂ ਦੇ ਵਿੱਚ ਉਹ ਕੰਮ ਕਰਦੇ ਨੇ, ਪਰ ਕੁਝ ਸ਼ਰਾਰਤੀ ਲੋਕ ਉਹਨਾਂ ਦੀ ਇਮੇਜ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਅਜਿਹੀਆਂ ਧਮਕੀਆਂ ਦੇ ਕੇ ਡਰਾਉਣਾ ਚਾਹੁੰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਉਹ ਸੱਚ ਤੋਂ ਪਿੱਛੇ ਹਟਣ ਵਾਲੇ ਨਹੀਂ ਹਨ। ਇਸ ਮਾਮਲੇ 'ਚ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਵੀ ਸੂਚਿਤ ਕੀਤਾ ਜਾਵੇਗਾ।